ਡਾਕਟਰ ਮਨਜੀਤ ਸਿੰਘ ਰੰਦਾਵਾ ਰਿਟਾਇਰਡ ਸੱਜਣਾ ਪੰਜਾਬ ਦੇ ਸਰਕਾਰੀ ਡਾਕਟਰਾਂ ਦੀ ਜਥੇਬੰਦੀ ਦਾ ਸਟੇਟ ਪ੍ਰੈਜ਼ੀਡੈਂਟ ਰਹੇ ਹਨ ਤੇ ਹੁਣ ਜਿਹੜਾ ਲੋਕ ਰਾਜ ਪੰਜਾਬ ਦਾ ਪ੍ਰਧਾਨ ਸਰ ਅਜੀ ਜਿਹੜਾ ਅਗੇ ਡੈਮ ਦੇ ਮੁੱਦੇ ਨੂੰ ਲੈ ਕੇ ਤੁਸੀਂ ਵਿਸ਼ੇਸ਼ ਜਿਹੜੀ ਗੱਲਬਾਤ ਕਰਨੀ ਸਮਝੀ ਕੀ ਮੁੱਦੇ ਜਿਹੜਾ ਹੁੰਦੇ ਚੁੱਕੇ ਦੇਖੋ ਡੈਮ ਦਾ ਇਹ ਹੈ ਕਿ ਸਾਡੇ ਲਈ ਜਿਹੜੇ ਡੈਮ ਨੇ ਉਹ ਪੰਜਾਬ ਲਈ ਜਲ ਤੋਂ ਆਪਾਂ ਸਾਬਤ ਹੋ ਰਹੇ ਨੇ ਔਰ ਜਿਸ ਤਰ੍ਹਾਂ ਦੇ ਦਾ ਮਾਹੌਲ ਬਣਿਆ ਹੋਇਆ ਉਦੇ ਮੁਤਾਬਕ ਇਹ ਤੇ ਖੋਜ ਚੱਲ ਰਹੀ ਹੈ ਤੁਸੀਂ ਰੋਜ਼ ਦੇਖਦੇ ਆਂ ਵੀ ਜਿਹੜਾ ਹੈਗਾ ਨਾ ਸਾਰਾ ਡਾਟਾ ਜਿਹੜਾ ਹੈਗਾ ਉਹ ਸਾਰੇ ਵੀ ਜਿਹੜੇ ਵਿਦਵਾਨ ਨੇ ਆ ਜਿਹੜੇ ਇੰਜੀਨੀਅਰਸ ਨੇ ਉਹ ਸਾਰੇ ਜਿਹੜਾ ਕੱਢ-ਕੱਢ ਕੇ ਤੇ ਭੇਜ ਰਹੇ ਨੇ ਸਾਡੇ ਸਾਡੇ ਨਾਲ ਵੀ ਜਿਹੜੇ ਨੇ ਸਾਡੇ ਜਿਹੜੇ ਨੇ ਚੀਫ ਇੰਜੀਨੀਅਰ ਐਂਡ ਚੀਫ ਸਾਹ ਹਰਿੰਦਰ ਸਿੰਘ ਬਰਾੜ ਜਿਹੜੇ ਚੇਅਰਮੈਨ ਰਹੇ ਨੇ ਪੀਐਸਬੀ ਦੇ ਔਰ ਇੰਜੀਨੀਅਰ ਨੇ ਚੀਫ ਰਹੇ ਨੇ ਇਹਦੇ ਪੀਐਸਬੀ ਦੇ ਔਰ ਉੱਥੇ ਜਿਹੜੀਆਂ ਨੇ ਡੈਮ ਜਿਹੜੀ ਆਪਣੀ ਬੀਪੀਐਮਬੀ ਚ ਉੱਥੇ ਵੀ ਜਿਹੜਾ ਹੈਗਾ ਮੈਂਬਰ ਵੀ ਰਹੇ ਸਾਰਾ ਇਸ ਤਰ੍ਹਾਂ ਜਿਹੜਾ ਕਿ ਮਤਲਬ ਹੀ ਨੋਜ਼ ਇਸ ਸਬਜ ਇਸੇ ਤਰ੍ਹਾਂ ਸਾਡੇ ਨਾਲ ਜਸਟਿਸ ਰਣਜੀਤ ਸਿੰਘ ਨੇ ਉਥੋਂ ਨੂੰ ਪਤਾ ਵੀ ਜਿਹੜਾ ਹਾਈ ਕੋਰਟ ਦੇ ਜੱਜ ਰਹੇ ਨੇ ਤੇ ਜਿਹੜਾ ਕਿ ਮਿਸਟਰ ਬੋਪਾਰਾਏ ਨੇ ਜਿਹੜੇ ਯੂਨੀਅਨ ਸੈਕਟਰੀ ਵੀ ਰਹੇ ਨੇ ਔਰ ਇਥੇ ਇਰੀਗੇਸ਼ਨ ਦੇ ਸੈਕਟਰੀ ਵੀ ਰਹੇ ਨੇ ਹਾਲਾਤ ਇਹ ਨੇ ਕਿ ਜਿਹੜੀ ਸਾਡੀ ਲੋਕ ਰਾਜ ਪੰਜਾਬ ਹੈ ਇਹਨੇ ਇਹਦੇ ਚ ਇਨਵੈਸਟੀਗੇਟ ਕੀਤਾ ਇਹਦੇ ਚ ਇੱਕ ਬੜੀ ਹੀ ਜਿਹੜੀ ਅਲਾਰਮਿੰਗ ਉਹ ਜਿਹੜੀ ਆ ਨਾ ਉਹ ਚੀਜ਼ ਸਾਹਮਣੇ ਆਈ ਹੈ ਕਿ ਜੇ ਤੁਸੀਂ ਵੀ ਸਾਰੇ ਦੇਖੋ ਇਹਦੇ ਚ ਬੜੀ ਇੱਕ ਜਸ ਤੁਸੀਂ ਸਰਚ ਪਾਉਣੇ ਗੂਗਲ ਤੇ ਲਾਈਫ ਸਪੈਨ ਆਫ ਪਾਖੜਾ ਡੈਮ ਸਿੰਪਲ ਪਉਣੀ ਆ ਤੁਸੀਂ ਔਰ ਉਹਦੇ ਚ ਉਹਦੇ ਚ ਜਿਹੜਾ ਆਨਸਰ ਜਨਰੇਟ ਹੁੰਦਾ ਹੈ AI ਨਾਲੋਂ 8th ਇੰਟੈਲੀਜੈਂਸ ਨਾਲੋਂ ਕਿ ਇਹਦੀ ਜਿਹੜੀ ਲਾਈਫ ਸੀਗੀ ਇਹ 88 ਸਾਲ ਸੀ ਔਰ ਜਿਹੜਾ ਸਿਲਟਿੰਗ ਹੈ ਸਿਲਟਿੰਗ ਕੀ ਹੁੰਦੀ ਹੈ ਸਿਲਟਿੰਗ ਹੁੰਦੀ ਆ ਵੀ ਜਿਹੜੇ ਨਾ ਪਹਾੜ ਖੁਰਖੁਰ ਕੇ ਆ ਰਹੇ ਨੇ ਉਹਦੇ ਕਰਕੇ ਜਿਹੜਾ ਨਾ ਉਹ ਜਿਹੜਾ ਉਹ ਪਹਾੜਾਂ ਦਾ ਜਿਹੜਾ ਉਹ ਸਾਰਾ ਕਮਜ਼ੋਰ ਹੁੰਦਾ ਹੈ ਟਾਈਮ ਦਾ ਸਟਰਕਚਰ ਔਰ ਉਹਦੇ ਕਰਕੇ ਇਹਦੀ ਲਾਈਫ ਜਿਹੜੀ ਆ ਉਹ ਸਿਰਫ 47 ਸਾਲ ਰਹਿ ਗਈ ਸੀ ਇਹਦੇ ਚ ਉਹ ਜਿਹੜਾ ਉਹ ਕਹਿੰਦੇ ਵੀ ਇਟ ਵਾਸ ਟੂ ਬੀ ਡੀਕਮਿਸ਼ਨਡ 2010 ਚ ਇਹ ਡੈਮ ਬੰਦ ਹੋ ਜਾਣਾ ਚਾਹੀਦਾ ਸੀ ਪਰ ਹਾਲੇ ਵੀ ਚੱਲ ਰਿਹਾ ਸਾਡੀ ਇਹਦੇ ਚ ਮੰਗੇ ਆ ਕਿ ਇੱਕ ਜਿਹੜੀ ਆ ਨਾ ਜਿਹੜੀ ਆ ਡੈਮ ਸਰਟੀਫਿਕੇਸ਼ਨ ਅਥਾਰਟੀ ਜਿਹੜੀ ਹੈਗੀ ਆ ਡੈਮ ਜਿਹੜੀ ਆ ਆਫ ਇੰਡੀਆ ਡੈਮ ਕੰਟਰੋਲਿੰਗ ਅਥਾਰਟੀ ਆਫ ਇੰਡੀਆ ਉਹ ਸਰਟੀਫਾਈ ਕਰਦੀ ਆ ਡੈਮ ਨੂੰ ਕੀ ਇਹਦੀ ਸਰਟੀਫਿਕੇਸ਼ਨ ਕਦੇ ਲਈ ਗਈ ਆ ਹੁਣ ਇਹਦੀ ਕਿਉਂਕਿ ਮੇਨਟੇਨੈਂਸ ਕੋਈ ਨਹੀਂ ਹੋਈ ਇਹਦੇ ਜਿਹੜੇ ਨੇ ਜਿਵੇਂ ਤੁਸੀਂ ਉਹ ਦੇਖਿਆ ਕਿ ਜਿਹੜਾ ਇਧਰ ਲ ਬੰਨੇ ਜਿਹੜਾ ਰਣਜੀਤ ਰਾਮ ਦਾ ਸੀਗਾ ਉਹਦਾ ਗੇਟ ਟੁੱਟ ਗਿਆ ਸੀਗਾ ਇਸ ਡੈਮ ਦੀ ਜਿਹੜੀ ਪ੍ਰੋਪਰ ਮੇਨਟੇਨੈਂਸ ਹੋਣੀ ਚਾਹੀਦੀ ਹੈ ਜਿਹੜੀ ਇਹਦੀ ਡੀਸੈਲਟਿੰਗ ਹੋਣੀ ਚਾਹੀਦੀ ਉਹ ਨਹੀਂ ਹੋਈ ਔਰ ਉਹਦੇ ਕਰਕੇ ਇਹ ਜਿਹੜਾ ਹੈਗਾ ਜੇਰ ਦੀ ਲਾਈਫ ਹੀ ਨਹੀਂ ਸੀਗੀ ਇਹਦਾ ਮਤਲਬ ਇਹ ਹੈ ਵੀ ਇਹਦੀ ਲਾਈਫ ਪੁੱਗ ਚੁੱਕੀ ਹੈ ਇਹ ਆਊਟਡੇਟਡ ਡੈਮ ਹੈ ਔਰ ਇਹ ਬੜੀ ਸੀਰੀਅਸ ਗੱਲ ਹੈ ਕਿਉਂਕਿ ਜੇ ਡੈਮ ਗਿਵਵੇ ਦੇ ਕਾ ਕਾ ਗਿਵਨ ਕਰ ਜਾਂਦਾ ਹੈ ਜਾਂ ਇਸ ਤਰ੍ਹਾਂ ਦੀ ਗੱਲ ਹੋ ਜਿੰਨੇ ਕਿ ਡੈਮ ਟੁੱਟਦਾ ਹੈ ਇਹ ਜੇ ਹੈਗੇ ਨੇ ਜਿਹੜੀ ਆ ਤੁਸੀਂ ਉਹਦੇ ਸਰਚ ਪਾਉਂਗੇ ਇੱਕ ਡੈਮ ਟੁੱਟਿਆ ਸੀ ਤੇ ਉਹਦੇ ਵਿੱਚ ਜਿਹੜੀ ਆ ਨਾ ਪੌਣੇ 2 ਲੱਖ 2.5 ਲੱਖ ਤੱਕ ਉੱਥੇ ਮੌਤਾਂ ਹੋ ਗਈਆਂ ਸੀਗੀਆਂ ਇਹ ਪੰਜਾਬ ਮਤਲਬ ਤੁਸੀਂ ਜਿਹੜਾ ਨਾ ਜੜ ਛੱਡ ਕੇ ਖਤਮ ਹੋ ਸਕਦਾ ਜਿਹੜੀ ਜੜ ਜਿਹੜੀ ਸਾਡੀ ਪੰਜਾਬੀ ਸਭਤ ਹੈ ਜੇ ਕਿਸ ਦੇਸਾਂ ਦੀ ਗੱਲ ਹੋ ਜੇ ਇਹ ਬੜੀ ਸੀਰੀਅਸ ਗੱਲ ਹੈ ਇਹਦੇ ਵਿੱਚ ਇਹਦਾ ਜਿਹੜਾ ਹੁਣ ਆਪਰੇਸ਼ਨ ਹੈ ਇਹ ਬਿਲਕੁਲ ਕੰਡੀਸ਼ਨਲ ਆਪਰੇਸ਼ਨ ਚੱਲਣਾ ਚਾਹੀਦਾ ਕੰਡੀਸ਼ਨਲ ਆਪਰੇਸ਼ਨ ਮੀਨਸ ਕਿ ਇਹਦਾ ਜਿਹੜਾ ਇਮੀਡੀਏਟਲੀ 3 ਪ੍ਰੌਂਗ ਸਟ੍ਰੈਟਜੀ ਹੈ ਇਹਨਾਂ ਨੂੰ ਜਿਹੜਾ ਹੈਗਾ ਇਹਨੂੰ ਪੰਜਾਬ ਨੂੰ بچਾਉਣ ਦੀ ਇਕ ਤਾ ਦਾ ਜਿਹੜਾ ਇਮੀਡੀਏਟਲੀ ਵਿਦਾਊਟ ਐਨੀ ਡਿਲੇ ਇਹਦਾ ਜਿਹੜਾ ਕੰਟਰੋਲ ਹੈ ਉਹ ਰਿਪੀਰੀਅਨ ਸਟੇਟ ਆਫ ਪੰਜਾਬ ਨੂੰ ਮਿਲਣਾ ਚਾਹੀਦਾ ਕਿਉਂਕਿ ਪੰਜਾਬ ਐਸ ਵੇਲੇ ਜਿਹੜੀ ਹੈ ਨਾ ਇਹਦੇ ਇਹਦੇ ਮੂੰਹ ਦੇ ਅੱਗੇ ਬੈਠੇ ਦੂਸਰੀ ਜਿਹੜੀ ਜਿਹੜੀ ਚੀਜ਼ ਹੈ ਕਿ ਇਹਦਾ ਇਹ ਦੀ ਜਿਹੜਾ ਕਿ ਸਰਟੀਫਿਕੇਸ਼ਨ ਜਿਹੜੀ ਆ ਉਹ ਆਪਣਾ ਇਹਦੀ ਇਹਦੀ ਡੀਸਟਿੰਗ ਹੋਣੀ ਚਾਹੀਦੀ ਹੈ ਔਰ ਇਹਦੀ ਬਕਾਇਦਾ ਤੌਰ ਤੇ ਜਿਹੜੀ ਡੈਮ ਅਥਾਰਟੀ ਆਫ ਇੰਡੀਆ ਹੈ ਉਦੇ ਤੋਂ ਸਰਟੀਫਾਈ ਕਰਵਾ ਕੇ ਹੀ ਇਹਨੂੰ ਅਗਲੇ ਸਾਲ ਆਪਰੇਸ਼ਨ ਕਰਨਾ ਚਾਹੀਦਾ ਜਦੋਂ ਉਹਦਾ ਸਰੀਕਾ ਕੀ ਆ ਕਿਉਂਕਿ ਹੁਣ ਤਾਂ ਭਰ ਗਿਆ ਇਹਨੇ ਮਈ ਦੀ 20 ਤੱਕ ਇਹਨੇ ਖਾਲੀ ਹੁਣ ਇਹਨੂੰ ਥੋੜਾ ਪਹਿਲਾਂ ਖਾਲੀ ਕਰ ਲਿਆ ਜਾਵੇ ਤੇ ਜੜੀਆਂ ਨੇ ਕਿਉਂਕਿ ਉਦੋਂ ਬਾਅਦ ਫਿਰ ਜੜੀਆਂ ਨੂੰ ਬਰਫ ਪਿਘਲ ਕੇ ਤੇ ਆਉਣੀ ਸ਼ੁਰੂ ਹੋ ਜਾਣੀ ਆ ਕਿਉਂਕਿ ਉਹਦੇ ਮੁਤਾਬਕ ਫਿਰ ਟਾਈਮ ਨਹੀਂ ਹੁੰਦਾ ਇਹਨੂੰ 22 April ਐਂਡ ਇਹਨੂੰ ਖਾਲੀ ਕੀਤਾ ਜਾਵੇ ਜਿਹੜਾ ਹੈਗਾ 20 ਤੋਂ ਇੱਕ ਮਈ ਤੱਕ ਜਾਂ ਕਿਸ ਤਰ੍ਹਾਂ ਉਦੋਂ ਬਾਅਦ ਇਹਦਾ ਬਕਾਇਦਾ ਤੌਰ ਤੇ ਜਿਹੜੀ ਹੈ ਦੀ ਦੀ ਜਿਹੜੀ ਮੇਨਟੇਨੈਂਸ ਹੈ ਉਹਨੂੰ ਚੈੱਕ ਕੀਤਾ ਜਾਵੇ ਇਹਦੀ ਡੀਸੈਲਟਿੰਗ ਕਰਵਾਈ ਜਾਵੇ ਔਰ ਡੈਮ ਅਥਾਰਟੀ ਆਫ ਇੰਡੀਆ ਤੋਂ ਇਹਦੀ ਬਕਾਇਦਾ ਤੌਰ ਤੇ ਵੀ ਇਹਦਾ ਸੇਫ ਆਪਰੇਸ਼ਨ ਹੈ ਇਹਦਾ ਇਹਦੀ ਸਰਟੀਫਿਕੇਸ਼ਨ ਲਈ ਜਾਵੇ ਇਸ ਵੇਲੇ ਜਿਸ ਤਰ੍ਹਾਂ ਜਿਹੜਾ ਇਹਦੇ ਤੇ ਆਪਣਾ ਹੁੰਦਾ ਹੈ ਉਹਦੇ ਮੁਤਾਬਕ ਇਹ ਡੈਮ ਸੇਫ ਨਹੀਂ ਹੈ ਸਰ ਇਸ ਦੇ ਬਾਰੇ ਕੋਈ ਰਿਟਰਨ ਦੇ ਵਿੱਚ ਤੁਸੀਂ ਕੋਈ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਕੋਈ ਰਿਟਰਨ ਦਿੰਦਾ ਹੈਗਾ ਦੇਖੋ ਅਸੀਂ ਕੀਤਾ ਸੀਗਾ ਸਪੀਕਰ ਨੂੰ ਕਿਉਂਕਿ ਪੰਜਾਬ ਦਾ ਮੁੱਦਾ ਸਾਨੂੰ ਪਤਾ ਵੀ ਸੈਂਟਰ 'ਚ ਅਸੀਂ ਕਿਹਨੂੰ ਰਿਪਰੈਜ਼ੈਂਟ ਕਰੀਏ ਸਾਨੂੰ ਸਾਨੂੰ ਦਿਸ ਜਾਂਦਾ ਕਿ ਪੰਜਾਬ ਦੇ ਹਿੱਤ 'ਚ ਕੋਈ ਨਹੀਂ ਹੈ ਉੱਥੇ ਖੱਟਰ ਸਾਹਿਬ ਜਿਹੜਾ ਹੈਗਾ ਜਾ ਕੇ ਬੈਠੇ ਨੇ ਉਹ ਜਿਹੜਾ ਨੇ ਉਹ ਇੰਚਾਰਜ ਨੇ ਜ ਵਜ਼ੀਰ ਨੇ ਉਧਰੋਂ મોદી ਸਾਹਿਬ ਦਾ ਉਹਨਾਂ ਦਾ ਐਟੀਟਿਊਡ ਤੁਸੀਂ ਦੇਖ ਹੀ ਲਿਆ ਸਾਨੂੰ ਇਹ ਅਸੀਂ ਕਿ ਪੰਜਾਬ ਇਹਦੇ ਤੇ ਸਮੁੱਚੇ ਤੌਰ ਤੇ ਜਿਹੜਾ ਸਾਰਾ ਇਕੱਠਾ ਹੋਵੇ ਜਿਹਦੇ 'ਚ ਅਸੀਂ ਦੋ ਕਾਲਸ ਦਿੱਤੀਆਂ ਸੀ ਇੱਕ ਤਾਂ ਦਿੱਤੀ ਸੀ ਵੀ ਕਿਉਂਕਿ ਜਿਹੜੀ ਅਸੈਂਬਲੀ ਹੈ ਉਹ ਸਾਰਿਆਂ ਦੀ ਸਾਂਝੀ ਹੈ ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਸਾਡੇ ਸਾਰਿਆਂ ਨੂੰ ਜਿਹੜਾ ਹੈਗਾ ਇਲੈਕਟਿਡ ਬਾਡੀ ਹੈ ਵੀ ਉਹਦੇ 'ਚ ਉਹਦੇ ਸਪੀਕਰ ਸਾਹਿਬ ਨੂੰ ਦਿੱਤੀ ਸੀ 2023 'ਚ ਪ ਕਿਸੇ ਨੇ ਕੋਈ ਉਹਦੇ ਤੇ ਜਿਹੜਾ ਹੈਗਾ ਉਹਦੇ ਤੇ ਐਕਸ਼ਨ ਨਹੀਂ ਕੀਤਾ ਉਹਦੇ ਵੀ ਕਿਹਾ ਗਿਆ ਸੀਗਾ ਇਹਦੇ ਵਿੱਚ ਉਦੋਂ ਬਾਅਦ ਜਿਹੜੀ ਹੁਣ ਅਸੀਂ ਫਿਰ ਦੁਬਾਰਾ ਦਿੱਤੀ ਹੈ প্রেਜੈਂਟੇਸ਼ਨ ਟੂ ਟੂ ਦਿ ਆਨਰੇਬਲ ਸਪੀਕਰ ਔਰ ਨਾਲ ਅਸੀਂ ਅਪੀਲ ਕੀਤੀ ਹੈ ਕਿ ਜਿਹੜੇ ਪੰਚਾਇਤ ਜਿਹੜੇ ਸਾਡੇ ਗ੍ਰਾਮ ਸਭਾਵਾਂ ਨੇ ਉਹ ਗ੍ਰਾਮ ਸਭਾਵਾਂ ਇਹਦੇ ਤੇ ਮથે ਪਾਉਣ ਕੇ ਸਾਨੂੰ ਇਹਦਾ ਇਮੀਡੀਏਟਲੀ ਇਹਦਾ ਕੰਟਰੋਲ ਚਾਹੀਦਾ ਸਾਨੂੰ ਇਹਦੇ ਤੇ ਜਿਹੜੀ ਇਹਦੀ ਜਿਹੜੀ ਹੈ ਜਿਸ ਤਰ੍ਹਾਂ ਇਹ ਫਲੱਡ ਆਏ ਨੇ ਇਹਨਾਂ ਤੇ ਇੱਕ ਇਨਕੁਆਰੀ ਹੋਣੀ ਚਾਹੀਦੀ ਹੈ ਔਰ ਇਹਦਾ ਜਿਹੜਾ ਔਰ ਸਾਨੂੰ ਜਿਹੜੀ ਕੰਪਨਸੇਸ਼ਨ ਹੈ ਉਹ 20 ਆਪਣਾ 2116 ਦੀ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਬੜੀ ਸਪੀਕਿੰਗ ਜੱਜਮੈਂਟ ਹੈ ਕਿਦੇ ਜੋ ਉਹਨਾਂ ਨੇ ਕਿਹਾ ਕਿ ਨਥਿੰਗ ਗoing ਕੋਈ ਇਹ ਨਹੀਂ ਹੈ ਵੀ ਜੀ ਮੀਂਹ ਜਿਆਦਾ ਪੈ ਗਿਆ ਸੀ ਜਾਂ ਜੀ ਨੈਚੁਰਲ ਕਮਟੀ ਹੈ ਉਹ ਕਹਿੰਦੇ ਡੈਮ ਛੱਡ ਕੇ ਹੜ ਆਉਣੇ ਕੋਈ ਨੈਚੁਰਲ ਕਮਟੀ ਨਹੀਂ ਹੈ ਇਹ ਸੁਪਰੀਮ ਕੋਰਟ ਕਹਿੰਦੀ ਹੈ ਮੈਂ ਨਹੀਂ ਕਹਿੰਦਾ ਉਹਦੇ ਮੁਤਾਬਕ ਉਹ ਫਿਕਸ ਕਰਦੇ ਨੇ ਕਿ ਜਿਹੜਾ ਵੀ ਡੈਮ ਹੋਊਗਾ ਉਹ ਡੈਮ ਨੂੰ ਹਰਜਾਨਾ ਭਰਨਾ ਪਊਗਾ ਡੈਮ ਦੀ ਮੈਨੇਜਮੈਂਟ ਨੂੰ ਮੈਨੇਜਮੈਂਟ ਦੇ ਚਾਹ ਪਾਖੜਾ ਜਿਹੜਾ ਵਿਆਸ ਮੈਨੇਜਮੈਂਟ ਬੋਰਡ ਜੀਦਾ ਜਿਹਦੀ ਕੰਪੋਜੀਸ਼ਨ ਚ ਸੈਂਟਰਲ ਗਵਰਨਮੈਂਟ ਪੱਕੇ ਪੂਰੀ ਤਰ੍ਹਾਂ ਦੇ ਜ਼ਿੰਮੇਵਾਰ ਹੈ ਨਾਲ ਉਹ Rajasthan ਹੈ ਜਿਹੜਾ 50% ਪਾਣੀ ਲੈ ਜਾਂਦਾ 51% ਨਾਲ ਉਹ ਦਿੱਲੀ ਹੈ ਨਾਲੇ ਉਹਦੇ ਚ ਜਿਹੜਾ ਹੈਗਾ ਆਪਣਾ ਹਰਿਆਣਾ ਇਹ ਜਿਹੜੇ ਨੇ ਇਹ ਸਾਰਿਆਂ ਨੂੰ ਉਹਦੇ ਮੁਤਾਬਿਕ ਜਿਹੜੀ ਆ ਨਾ ਆਪਣੀ ਉਹਦੇ ਜਿੰਨਾ ਹਿੱਸੇ ਪਾਣੀ ਦਾ ਵਰਦੇ ਨੇ ਉਹਦੇ ਮੁਤਾਬਿਕ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਖਰਾਤ ਨਹੀਂ ਮੰਗਦਾ ਨਾ ਸਾਨੂੰ ਸਾਨੂੰ ਠੂਠੇ ਚ ਕੋਈ ਚੀਜ਼ ਚਾਹੀਦੀ ਹੈ ਕਿ ਅਸੀਂ 1600 ਕਰੋੜ ਦੇ 1600 ਕਰੋੜ ਦਾ ਕੁਝ ਵੀ ਨਹੀਂ ਹੈ ਸਮਝਦੋ ਕਿ ਨਹੀਂ ਇੱਥੇ 1 ਲੱਖ ਕਰੋੜ ਤੋਂ ਉੱਤੇ ਦਾ ਜਿਹੜਾ ਹੈਗਾ ਨੁਕਸਾਨ ਹੋ ਗਿਆ ਸਾਡਾ ਪੰਜਾਬ ਦਾ ਔਰ ਅਸੀਂ ਹਣ ਨੂੰ ਹਾਲੇ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਜੋ ਉਹਦੇ ਚਾ ਜੋ ਜੋੜਾ ਗੂਗਲ ਕਹਿੰਦਾ ਗੂਗਲ ਝੂਠ ਨਹੀਂ ਬੋਲਦਾ ਅਸੀਂ ਕੋਲੋਂ ਨਹੀਂ ਕਹਿ ਰਹੇ ਕਿ ਉਹਦੇ ਮੁਤਾਬਕ ਇਸ ਜਿਹੜੀ ਡੈਮ ਦੀ ਮਿਆਦ ਜਿਹੜੀ ਹੈ ਉਹ 2010 ਚ ਪੁੱਗ ਚੁੱਕੀ ਹੈ ਉਹ ਕਹਿੰਦੇ ਵੀ ਸਿਲਟਿੰਗ ਕਰਕੇ ਜਿਹੜਾ ਹੈਗਾ ਇਹਦੀ ਲਾਈਫ 88 ਸਾਲ ਤੋਂ 47 ਸਾਲ ਰਹਿ ਗਈ ਸੀ ਇਹ ਪੜ ਲੋ ਆਪਾਂ ਗਲਤ ਕਹਿ ਰਹੇ ਤਾਂ ਦੇਖੋ ਇਹਦਾ ਸੋਰਸ ਤੁਹਾਡਾ ਜਿਹੜੀ ਜਾਣਕਾਰੀ ਤੁਸੀਂ ਦੇ ਰਹੇ ਹੋਗੇ ਕਿ 2010 ਤੇ ਇਹਦਾ ਕੱਲਾ ਸੋਰਸ ਜਿਹੜੀ ਕੋਈ ਇਨਫੋਰਮੇਸ਼ਨ ਦਾ ਹੋ ਗੂਗਲ ਹੈ ਜਾਂ ਕੋਈ ਦੇਖੋ ਗੂਗਲ ਆਰਟੀਫੀਸ਼ੀਅਲ ਇੰਟੈਲੀਜੈਂਸ ਆਰਟੀਫੀਸ਼ੀਅਲ ਇੰਟੈਲੀਜੈਂਸ ਤੋਂ ਵੱਧ ਜਿਹੜੀ ਆ অথੈਨਟਿਕ ਕੋਈ ਇਨਫੋਰਮੇਸ਼ਨ ਨਹੀਂ ਹੈ ਤੁਸੀਂ ਤੁਸੀਂ ਦੇਖੋ ਨਹੀਂ ਅਫੀਸ਼ਲ ਅਫੀਸ਼ਲ ਤਾਂ ਇਹ ਆ ਅਫੀਸ਼ਲ ਤੱਕ ਸੈਨੇ ਮੰਨਣਾ ਨਹੀਂ ਹੈ ਤੁਸੀਂ ਇਹਦੇ ਵਿੱਚ ਲੈਟ them ਜਿਹੜੇ ਨੇ ਜਿਹੜੇ ਸਾਡੇ ਇੰਜੀਨੀਅਰ ਨੇ ਜਿਹੜੀ ਅਥਾਰਟੀ ਹੈ ਦੇਖੋ ਆਪਾਂ ਹਰ ਚੀਜ਼ ਦੀ ਛੋਟ ਛੋਟੀ ਗੱਲ ਦੀ ਅਸੀਂ ਉਹਦੀ ਸਰਟੀਫਿਕੇਸ਼ਨ ਮੰਗਦੇ ਆ ਯਾਰ ਡੈਮ ਸਰਟੀਫਾਈ ਨਾ ਹੋਵੇ ਡੈਮ ਅਨਸਰਟੀਫਾਈਡ ਹੀ ਚ ਔਰ ਉਹ ਵੀ ਸਾਡੇ ਸਿਰ ਤੇ ਇਸ ਹੱਦ ਤੱਕ ਜਿਹੜੀ ਹੈਗੀ ਗੱਲ ਹੋਵੇ ਜੇ ਫਰਜ਼ ਕਰ ਲਓ ਜੇ ਇਹਦੀ ਏਜ ਪੁੱਗ ਚੁੱਕੀ ਹੈ ਜੇ ਆਊਟਡੇਟਡ ਹੈ ਮੈਂ ਸਮਝ ਤਕ ਨਹੀਂ ਜਿਹੜੀ ਸਿਲਟ ਜਿਹੜੀ ਤੁਹਾਡੇ ਦੇਖੋ ਇੱਕ ਚੀਜ਼ ਬੜੀ ਸਿੱਧੀ ਸਾਫ਼ ਗੱਲ ਹੈ ਕਿ ਜਿੰਨੀ ਸਿਲਟਿੰਗ ਆਈ ਹੈ ਜੇ 5 5 ਫੁੱਟ ਸਿਲਟ ਫੀਲਡ 'ਚ ਚੜ ਗਈ ਇਹ ਕਿੱਥੋਂ ਆ ਰਹੀ ਹੈ ਸਿਲਟ ਇਹ ਕੱਚੇ ਪਹਾੜਾਂ ਤੋਂ ਆ ਰਹੀ ਹੈ ਕੱਚੇ ਪਹਾੜ ਕੋਲ ਖੁਰ ਰਹੇ ਨੇ ਜੇ ਕੱਚੇ ਪਹਾੜ ਖੁਰ ਰਹੇ ਨੇ ਤਾਂ ਡੈਮ ਮਜ਼ਬੂਤ ਥੋੜੀ ਹੋ ਰਿਹਾ ਹੈ ਡੈਮ ਕਮਜ਼ੋਰ ਹੋ ਰਿਹਾ ਹੈ ਔਰ ਉਹਦੇ ਉਹਦੀ ਜਿਹੜੀ ਹੈ ਇਹਦਾ ਜਵਾਬ ਇਹਦਾ ਕਿਉਂਕਿ ਗਵਰਨਰ ਸਾਹਿਬ ਐਸ ਵੇਲੇ ਸੈਂਟਰਲ ਗਵਰਨਮੈਂਟ ਰਿਪਰਿਜ਼ੈਂਟ ਕਰਦੇ ਨੇ ਗਵਰਨਰ ਸਾਹਿਬ ਨੂੰ ਅੱਜ ਪੁੱਛਿਆ ਜਾਣਾ ਚਾਹੀਦਾ ਕਿ ਕੀ ਇਹ ਜਿਹੜਾ ਡੈਮ ਹੈ ਇਹ ਸੈਂਟਰਲ ਗਵਰਨਮੈਂਟ ਦੇ ਆਸਤੇ ਜ਼ਿੰਮੇਵਾਰ ਹੈ ਜੀ ਸਟੇਟਾਂ ਤੋਂ ਛੱਡੋ ਵੀ ਸਟੇਟ ਨੇ ਜੀ ਆਹ ਕੀਤਾ ਜਿਵੇਂ BBMP ਨੇ ਕਹਤਾ ਸਟੇਟ ਜ਼ਿੰਮੇਵਾਰ ਹੈ ਜੀ ਫਲਾਨਾ ਕਰਕੇ ਹੈ ਜੀ ਜਿਹੜੀ ਹੈ BBMP ਸੈਂਟਰਲ ਗਵਰਨਮੈਂਟ ਜ਼ਿੰਮੇਵਾਰ ਹੈ ਕਿਉਂਕਿ ਸੈਂਟਰਲ ਗਵਰਨਮੈਂਟ ਨੇ ਇਕੱਲਾ ਆਕੇ ਤੇ ਜਿਹੜਾ ਹੈਗਾ ਉਹਦੇ ਮੁਤਾਬਕ ਇਹਨੂੰ ਪ੍ਰੋਗਰਾਮ ਕੀਤਾ ਕੀ ਇਹ ਡੈਮ ਜੋ ਇੱਕ ਗੱਲ ਕਹਿੰਦੀ ਹੈ ਪਬਲਿਕ ਦੀ ਇੱਕ ਐਪਰੀਹੈਂਸ਼ਨ ਬੜੀ ਜੈਨ ਕੋਸੀ ਇਹਦੀ ਸਰਟੀਫਿਕੇਸ਼ਨ ਜਿਹੜੀ ਹੈ ਦਿਖਾਓ ਇਹਦੀ ਸਰਟੀਫਿਕੇਸ਼ਨ ਵੀ ਤੁਸੀਂ ਟਾਈਮ ਅਥਾਰਟੀ ਆਫ ਇੰਡੀਆ ਤੋਂ ਇਹ ਜੀ ਤੁਸੀਂ ਜਿਹੜਾ ਮੇਨਟੇਨੈਂਸ ਕਰਕੇ ਸਰਟੀਫਿਕੇਸ਼ਨ ਲਈ ਹੈ ਜੇ ਲਈ ਹੈ ਇਹ ਬਿਨਾ ਸਰਟੀਫਿਕੇਸ਼ਨ ਤੋਂ ਟਾਈਮ ਨਹੀਂ ਚੱਲਣਾ ਚਾਹੀਦਾ ਅੱਗੇ ਤੋਂ ਬੜੀ ਸਿੱਧੀ ਸਾਫ਼ ਗੱਲ ਹੈ ਔਰ ਉਹਦੇ ਆਸਤੇ ਇਹਦੀਆਂ ਰਿਕੁਆਇਰਮੈਂਟਸ ਕੀ ਨੇ ਕਿ ਇੱਕ ਤਾਂ ਇਹਦਾ ਹੁਣ ਤੁਸੀਂ ਅੱਗੇ ਤੁਸੀਂ 88 ਜਿਹੜਾ ਹੜ ਆਇਆ ਉਹਦੇ ਤੋਂ ਤੁਹਾਨੂੰ 10-10 ਫੁੱਟ ਜਿਹੜਾ ਇਹਦੇ ਲੈਵਲ ਘਟਾਉਣੇ ਪਏ ਕਿਉਂ ਘਟਾਉਣੇ ਪਏ ਕਿ ਤੁਸੀਂ ਇੱਕ ਸੇਫ ਲੈਵਲ ਹੋਰ ਮਿਥਿਆ ਕਿ ਇੱਥੋਂ ਤੱਕ ਹੜ ਨਾ ਆਵੇ ਜੇ ਤੁਹਾਡਾ ਉਹਦੇ ਤੇ ਵੀ ਹੜ ਆ ਗਿਆ ਔਰ 10-10 ਫੁੱਟ ਐਸ ਕੀ ਤੁਹਾਨੂੰ ਫੇਰ ਘਟਾਉਣੇ ਪਏ ਨੇ ਇਕੱਠੇ ਛੱਡਨੇ ਪਏ ਨੇ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਇਹ ਹੈ ਕਿ ਡੈਮ ਦਾ ਜਿਹੜਾ ਸੇਫ ਲੈਵਲ ਹੈ ਹੁਣ 10 ਫੁੱਟ ਪਾਖੜਾ ਡੈਮ ਦਾ ਘਟ ਚੁੱਕਾ ਹੈ ਇਸੇ ਤਰ੍ਹਾਂ ਪੌਂਗ ਡੈਮ ਦਾ 5 ਫੁੱਟ ਘਟ ਚੁੱਕਾ ਹੈ ਅਸੀਂ ਕੋਲੋਂ ਨਹੀਂ ਅਸੀਂ ਬਿਨਾ ਕਿਸੇ ਉਹਦੇ ਤੋਂ ਇਹਦੀ ਫਰਦਰ ਜਿਹੜੀ ਹੈ ਤੁਹਾਡੀਆਂ ਫਿਗਰ ਦੇ ਮੁਤਾਬਕ ਜਿਹੜਾ ਐਸ ਵੇਲੇ ਡੈਮ ਦਾ ਲੈਵਲ ਹੈ ਪਾਖੜੇ ਦਾ ਇਹਨੂੰ ਲੋਅਰ ਕਰਕੇ 1680 ਤੋਂ 1670 ਤੇ ਸਰਟੀਫਾਈ ਕੀਤਾ ਜਾਵੇ ਉਦੇ ਤੇ ਲਿਆਂਦਾ ਜਾਵੇ ਆਪਣੇ ਹੋਂ ਚ ਜਿਹੜੇ ਤੁਹਾਡੇ ਰੂਲਸ ਨੇ ਔਰ ਇਸੇ ਤਰ੍ਹਾਂ ਪੌਂਗ ਟਾਈਮ ਨੂੰ ਉਹਦਾ ਜਿਹੜਾ 5 ਫੁੱਟ ਉਹਨੂੰ ਜਿਹੜਾ ਥੱਲੇ ਲਿਆਂਦਾ ਜਾਵੇ ਇਹ ਇਹ ਹੈ ਜਿਹੜੀ 3 3 ਪ੍ਰੌਂਗ ਜਿਹੜੀ ਸਟਰੈਟਜੀ ਮੈਂ ਤੁਹਾਨੂੰ ਦੱਸ ਰਿਹਾ ਡੈਮਾ ਦਾ ਲੈਵਲ ਟਾਊਨ ਲਿਆਂਦਾ ਜਾਵੇ ਡੈਮਾ ਨੂੰ ਜਿਹੜੀ ਹੈਗੀ ਹੈ ਕੰਟਰੋਲ ਦਾ ਪੰਜਾਬ ਨੂੰ ਦਿੱਤਾ ਜਾਵੇ ਔਰ ਜਿਹੜੀ ਹੈ ਇਹ ਬਕਾਇਦਾ ਤੌਰ ਤੇ ਸਰਟੀਫਾਈ ਹੋ ਕੇ ਇਹਨੂੰ ਜਿਹੜੀ ਹੈਗੀ ਹੈ ਇਹਦਾ ਮੁੜਕੇ ਜਿਹੜਾ ਇਹਦੀ ਡੀਸੈਲਟਿੰਗ ਹੋ ਕੇ ਇਹਦੀ ਮੇਨਟੇਨੈਂਸ ਹੋ ਕੇ ਤੇ ਇਹਦਾ ਇਹ অপারেশন ਸ਼ੁਰੂ ਕੀਤਾ ਜਾਵੇ ਅਗਲੇ ਸਾਲ ਇਹ ਇੱਕ ਮੈਮੋਰੰਡਮ ਮੁੱਦਾ ਸੀਗਾ ਕਿਉਂਕਿ ਉਹ ਕਾਫੀ ਸੀਰੀਅਸ ਮੁੱਦਾ ਪੰਜਾਬ ਦਾ ਇਹਦੇ ਤੇ ਕਿਉਂ ਹੀ ਨਹੀਂ ਪੈਰਵਾਹੀ ਕੀਤੀ ਪੰਜਾਬ ਦਾ ਕਾਫੀ ਲੱਗਦਾ ਹੈਗਾ ਕਿ ਇਹ ਕਿਤਨਾ ਕਿਤ ਲੈਕੀ ਹੈਗੀ ਹੈ ਦੇਖੋ ਨਲਾਕੀ ਅਰ ਕੀ ਨਲਾਕੀ ਹੈ ਸਭ ਜਿਹੜੀ ਆ ਨਾ ਹੁਣ ਤੁਹਾਨੂੰ ਆ ਸਾਰੀਆਂ ਡਿਬੇਟ ਹੋਣ ਰਹੀਆਂ ਨੇ ਕਿ ਜੀ ਇਹਨਾਂ ਪਾਣੀ ਕਿਉਂ ਛੱਡਿਆ ਜੀ ਕਿਵੇਂ ਡੈਮ ਜੇ ਲਫਟਨ ਜਰਨਲ ਕਹਿ ਰਿਹਾ ਹੈ ਕਿ ਜੀ ਵੀ ਅਸੀਂ ਪਾਣੀ ਇਕੱਠਾ ਕਰਕੇ ਤੇ ਅਸੀਂ ਇਸ ਤਰ੍ਹਾਂ ਕਰਕੇ ਤੇ ਪਾਸੇ ਤੇ ਛੱਡਾਂਗੇ ਤੇ ਜਦੋਂ ਇਹ ਸੰਭਲ ਨਾ ਸਕੇ ਜੇ ਉਹਨੂੰ ਰੋੜ ਦਿਆ ਨੇ ਇਹਦੇ ਚ ਹੁਣ ਇੱਕ ਓਪਨ ਡਿਬੇਟ ਆ ਯਾਰ ਇਹ ਕੋਈ ਲੋਕਿਸ਼ਵੀ ਗੱਲ ਤਾਂ ਹੈ ਨਹੀਂ ਦਿਸ ਇਜ਼ ਅ ਜੇ ਤੁਸੀਂ ਇਸ ਤਰੀਕੇ ਨਾਲ ਇਹਦਾ ਮਤਲਬ ਇਹ ਆ ਵੀ ਤੁਸੀਂ ਇਹਨਾਂ ਨੂੰ ਡੈਮਾਂ ਨੂੰ ਭਰਿਆ ਜਿਹੜੀਆਂ ਫਿਗਰਸ ਕਹਿੰਦੀਆਂ ਨੇ ਹੁਣ ਤਾਂ ਫਿਗਰ ਸਾਰੀਆਂ ਤੁਸੀਂ ਉਹ ਜਿਹੜੀ ਪਬਲਿਕ ਐਕਸ਼ਨ ਕਮੇਟੀ ਨੇ ਉਹਨੇ ਇਹਨੀਆਂ ਸਾਰੀਆਂ ਡਿਟੇਲ ਫਿਗਰ ਦਿੱਤੀਆਂ ਨੇ ਅਸੀਂ ਤੁਸੀਂ ਇਹਨੇ ਤੁਹਾਨੂੰ ਜਦੋਂ ਮਿਨਿਮਮ ਲੈਵਲ ਅਚੀਵ ਹੀ ਨਹੀਂ ਕੀਤਾ ਗਿਆ ਜਦੋਂ 97 ਫੁੱਟ ਪਾਖੜੇ ਦਾ ਲੈਵਲ ਵੱਧ ਰੱਖਿਆ ਗਿਆ ਮਿਨਿਮਮ ਜਿਹੜੀ ਉਸ ਡੇਟ ਤੇ 20 ਮਈ ਨੂੰ ਕੋ ਥੋੜਾ ਹੁੰਦਾ 33 ਫੁੱਟ ਤੁਸੀਂ ਉਹਦਾ ਰੱਖਿਆ ਪੌਂਗ ਡੈਮ ਦਾ ਇਹ ਕਿਉਂ ਨਹੀਂ ਸੀਰੀਅਸਲੀ ਲੁੱਟਾ ਗਿਆ ਲੱਗਦਾ ਹੈ ਕਿ ਜੇ ਸੀਰੀਅਸਲੀ ਦੇਖੋ ਜੀ ਤੁਹਾਨੂੰ ਸਾਨੂੰ ਇਹਨਾਂ ਨੂੰ ਸੀਰੀਅਰਸਲੀ ਤਾਂ ਤਾਂ ਲੈਣ ਯਾਰ ਜੇ ਇਹਨਾਂ ਨੂੰ ਕੋਈ ਦਰਦ ਹੋਵੇ ਅਸੀਂ ਤਾਂ ਦੇਖੋ ਹੁਣ ਅਸੀਂ ਤਾਂ ਪੰਜਾਬ ਇਸ ਗੱਲੋਂ ਜਿਹੜੀ ਹੈ ਨਾ ਅਸੀਂ ਵੀ ਪੰਜਾਬ ਦਾ ਹਿੱਸਾ ਅਸੀਂ ਤਾਂ ਕਨਵਿੰਸ ਦਾ ਇਸ ਗੱਲੋਂ ਵੀ ਜਿਹੜੀ ਲੋਕੀ ਹੁਣ ਸਾਰੇ ਇਸ ਗੱਲ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਪੰਜਾਬ ਨੂੰ ਪੰਜਾਬ ਮਰੇ ਤੇ ਖੁਸ਼ ਨੇ ਇਹਨਾਂ ਨੂੰ ਪੰਜਾਬ ਬਚਾਉਣ ਦੀ ਕਿਸੇ ਨੂੰ ਕੋਈ ਫਿਕਰ ਨਹੀਂ ਹੈ ਤੁਸੀਂ ਟਾਰਾ ਮਾਰ ਮਾਰ ਕੇ ਤੁਸੀਂ ਕਿੰਨੇ ਕਿੰਨੇ ਜਾ ਜਾ ਕੇ ਤੇ ਤੁਸੀਂ ਜਿਹੜਾ ਰਿਲੀਫ ਦਿੰਨੇ ਹੋ ਇਹ ਤਦੂਹੀ ਮਿੰਨਾ ਤੁਹਾਡੇ ਮੂੰਹ 'ਚ ਇੱਕ ਲਫ਼ਜ਼ ਨਹੀਂ ਨਿਕਲਦਾ ਜਿਹੜਾ ਹੈਗਾ ਇੰਨੇ ਇੰਨੇ ਛੋਟੇ ਛੋਟੇ ਜਵਾਕਰੜ ਕੇ ਲੱਖਾਂ ਸਾੜੀਆਂ ਜਿਹੜੀਆਂ ਨੇ ਗਾਵਾਂ ਮੱਝਾਂ ਜਿਹੜਾ ਸਾਰਾ ਪੰਜਾਬ ਉਜੜ ਗਿਆ ਤੇ ਤੁਸੀਂ ਆ ਕੇ ਤੇ ਸਾਨੂੰ ਤੁਸੀਂ ਸਾਨੂੰ ਜੜੀ ਹੈਗੀਆਂ ਨੇ ਫੁੱਲੀਆਂ ਪਾਉਨੇ ਹੋ ਸਮਝਦਾ ਕੁ ਨਹੀਂ ਪੰਜਾਬ ਐਸ ਵੇਲੇ ਬੜਾ ਦੁਖੀ ਹੈ ਬੜਾ ਡਿਸਟਰਬਡ ਹੈ ਪਰ ਜਿਹੜੇ ਸਾਡੇ ਗੁਰਸਥਾਨ ਨੇ ਦੇਖੋ ਆ ਇੱਕ ਜੋੜ ਮੇਲਾ ਸੀਗਾ ਆਪਣਾ ਬਾਬਾ ਪਟਾਜੀ ਦਾ ਆਪਣਾ ਉੱਥੇ ਚੱਕ ਅਨਦਾਸ ਉੱਥੇ ਹਾਲੇ ਤੱਕ ਬੋ ਨਹੀਂ ਗਈ ਤਮ ਤੱਕ ਨਹੀਂ ਗੁਰੂ ਗ੍ਰੰਥ ਸਾਹਿਬ ਮਾਰੇ ਸੱਚੇ ਪਾਸ਼ਾ ਦਾ ਪ੍ਰਕਾਸ਼ ਚੁੱਕ ਕੇ ਤੇ ਜਿਹੜਾ ਹੈਗਾ ਮਹਾਰਾਜ ਦੇ ਸਰੂਪ ਉੱਤੇ ਲੈ ਜਾਣੇ ਪਏ ਨੇ ਇਸੇ ਤਰ੍ਹਾਂ ਕਰਤਾਰਪੁਰ ਸਾਹਿਬ ਹੋਇਆ ਸਾਨੂੰ ਸਾਡੇ ਸਾਡੇ ਯਾਰ ਸਾਨੂੰ ਤੁਸੀਂ ਸਾਡਾ ਗੁਰੂ ਨਹੀਂ ਤੁਸੀਂ ਬਖਸ਼ਿਆ ਔਰ ਜੜੀਆਂ ਨੇ ਉਹ ਜੜੀਆਂ ਨੇ ਵੀਡੀਓ ਪਾ ਬਾ ਕੇ ਪੱਟਾਂ ਤੇ ਥਾਪੀਆਂ ਮਾਰ ਮਾਰ ਕੇ ਤੁਸੀਂ ਪਾਣੀ ਛਾੜਦੇ ਹੋ ਇਸ ਤੋਂ ਵੱਧ ਦੁੱਖ ਕੀ ਹੋ ਸਕਦਾ ਸਾਡਾ ਪੰਜਾਬ ਇਸ ਗੱਲ ਤੇ ਦੇਖੋ ਅਸੀਂ ਇੱਕ ਪਾਸੇ ਲਾਉਣਾ ਇਹਨੂੰ ਇਸ ਗੱਲ ਨੂੰ ਅਸੀਂ ਨਹੀਂ ਹਾਰਨਾ ਇੱਥੇ ਇਸ ਤਰ੍ਹਾਂ ਅਸੀਂ ਚੂਹਿਆਂ ਦੀ ਮੌਤ ਮਰਨ ਨੂੰ ਤਿਆਰ ਨਹੀਂ ਅਸੀਂ ਸ਼ੇਰਾਂ ਦੀ ਮੌਤ ਮਰਨ ਨੂੰ ਤਿਆਰ ਲੜ ਕੇ ਮਰ ਜਾਾਂਗੇ ਪਰ ਇਸ ਤਰ੍ਹਾਂ ਬੰਨ੍ਹ ਨੂੰ ਤਿਆਰ ਨਹੀਂ ਹਾਂ ਵੀ ਤੁਸੀਂ ਜਿਹੜਾ ਹੈਗਾ ਸਾਡੇ ਦੇ ਬਾਂਬੇ ਇਸ ਤਰ੍ਹਾਂ ਬੰਨ ਛੱਡੋ ਆਊਟਡੇਟਡ ਡੈਮਾਂ ਦਾ ਉਹਨਾਂ ਦੀ ਸਰਟੀਫਿਕੇਸ਼ਨ ਵੀ ਨਾ ਕਰਾਓ ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਉਹਦੇ ਉਹਦੇ ਮੁਤਾਬਕ ਉਹਦੀ ਡੀਸੈਲਟਿੰਗ ਵੀ ਨਾ ਉਹਦੀ ਮੇਨਟੇਨੈਂਸ ਵੀ ਨਾ ਕਰੋ ਤੇ ਜਦੋਂ ਮਰਜ਼ੀ ਤੁਸੀਂ ਸਾਨੂੰ ਹੜਾ ਕੇ ਤੇ ਸਾਨੂੰ ਮਾਰ ਦਿਓ ਇਹ ਮੁੱਦਾ ਹੈ ਅੱਜ ਦਾ ਕਿ ਇਹਦੇ ਚ ਬਕਾਇਦਾ ਤੌਰ ਤੇ ਸੈਂਟਰਲ ਗਵਰਨਮੈਂਟ ਨੂੰ ਇੱਕ ਕਿਉਂਕਿ ਰਿਪਰੈਜ਼ੈਂਟੇਟਿਵ ਨਹੀਂ ਜਿਹੜੇ ਨੇ ਗਵਰਨਰ ਸਾਹਿਬ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਦੱਸੋ ਇਹ ਕੀ ਇਹ ਪਾਖੜਾ ਜਿਹੜਾ ਇਹਦੇ ਤੇ ਇਹ ਤਿੰਨ ਕੰਡੀਸ਼ਨਸ ਨੇ ਇਹਨਾਂ ਤੋਂ ਬਿਨਾ ਪੰਜਾਬ ਨਹੀਂ ਬਚਦਾ ਇਹਦੀ ਜਿਹੜੀ ਹੈਗੀ ਆ ਇਹਦਾ ਲੈਵਲ ਜਿਹੜਾ 10 ਫੂਟ ਉਹ ਤੇ 5 ਫੂਟ ਘਟਾ ਕੇ ਔਰ ਇਹਦੀ ਡੀਸੈਲਟਿੰਗ ਕਰਕੇ ਔਰ ਸਰਟੀਫਿਕੇਸ਼ਨ ਲੈ ਕੇ ਬਕਾਇਦਾ ਤੌਰ ਤੇ ਡੈਮ ਅਥਾਰਟੀ ਵੱਡਿਆਂ ਤੋਂ ਫਿਰ ਇਹਨਾਂ ਡੈਮ ਨੂੰ ਆਪਰੇਟ ਕੀਤਾ ਜਾਵੇ। ਦੈਟਸ ਆਹ